ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਚਾਰ ਹੋਊਗਾ ਭਾਈ ਆਪਣਾ ਕਿਸਾਨੀ ਸੰਘਰਸ਼ ਤੇ। ਜਿਹੜੇ ਕਿਸਾਨ ਕਈ ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ ਆਪਣੀਆਂ ਹੱਕੀ ਮੰਗਾਂ ਵਾਸਤੇ, ਆਪਦੀ ਕਿਸਾਨੀ ਨੂੰ ਜਿਉਂਦਾ ਰੱਖਣ ਵਾਸਤੇ, ਭਾਈ ਉਹ ਸੰਘਰਸ਼ ਦੇ ਰਾਹ ਪਏ ਹੋਏ ਨੇ। ਹੁਣ ਗੱਲ ਇੱਥੋਂ ਤੱਕ ਆ ਗਈ ਕਿ ਕਿਸਾਨਾਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ, ਜਿਹਨੂੰ ਖਬਰਾਂ ਦੇ ਵਿੱਚ ਮਰਨ ਵਰਤ ਵੀ ਕਿਹਾ ਜਾਂਦਾ। ਪਰ ਸਿੱਖ ਕੌਮ ਦੇ ਵਿੱਚ ਕੋਈ ਵਰਤ ਜਿਹੜਾ ਉਹ ਨਹੀਂ ਰੱਖਿਆ ਜਾਂਦਾ। ਇਹ ਰੋਸ ਦਾ ਵਰਤ ਹੁੰਦਾ, ਰੋਸ ਦਾ। ਇਹ ਭੁੱਖ ਹੜਤਾਲ ਰੋਸ ਵਜੋਂ ਕੀਤੀ ਜਾਂਦੀ ਹੈ ਸਰਕਾਰਾਂ ਨੂੰ ਵੀ ਸਾਨੂੰ ਤੁਹਾਡੇ ਖਿਲਾਫ ਇੰਨਾ ਰੋਸ ਹੈ ਕਿ ਅਸੀਂ ਆਪਦਾ ਅੰਨ ਪਾਣੀ ਤਿਆਗ ਦਿੰਦੇ ਹਾਂ, ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ। ਤੇ ਹੁਣ ਇਹ ਸਾਰਾ ਕੁਝ ਜਿਹੜਾ ਹੋ ਰਿਹਾ ਆਪਣੇ ਸਾਹਮਣੇ ਹੈ ਭਾਈ। ਕਿਸਾਨਾਂ ਨੂੰ, ਜਵਾਨਾਂ ਨੂੰ ਰੋਲਿਆ ਜਾ ਰਿਹਾ। ਜਿਹੜੇ ਨੌਜਵਾਨ ਅੱਗੇ ਸਾਡੇ ਫੌਜਾਂ 'ਚ ਭਰਤੀ ਹੁੰਦੇ ਤੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲੱਗਦਾ ਹੁੰਦਾ ਸੀ, ਉਹ ਅੱਜ ਦੀਆਂ ਸਰਕਾਰਾਂ ਨੇ ਖਤਮ ਕਰਤਾ ਭਾਈ। ਨਾ ਤਾਂ ਅੱਜ ਕਿਸਾਨ ਦੀ ਕੋਈ ਸੁਣ ਰਿਹਾ, ਨਾ ਕੋਈ ਜਵਾਨ ਦੀ ਸੁਣ ਰਿਹਾ। ਫੌਜ ਨੂੰ ਅਗਨੀਵੀਰ ਦੇ ਨਾਂ ਤੇ ਕੁਛ ਹੋਰ ਹੀ ਬਣਾਤਾ ਕਿ 4 ਸਾਲ ਦੀ ਨੌਕਰੀ ਕਰੋ, ਉਦੋਂ ਬਾਅਦ ਜਾਓ ਭਾਈ, ਨਾ ਤੁਹਾਡੀ ਕੋਈ ਪੈਨਸ਼ਨ, ਨਾ ਕੋਈ ਤੁਹਾਨੂੰ ਸ਼ਹੀਦੀ ਦਰਜਾ, ਨਾ ਕੋਈ ਤੁਹਾਨੂੰ ਹੋਰ ਸਹੂਲਤਾਂ। ਕਿਸਾਨ ਦੀ ਅੱਜ ਫਸਲ ਦੇਖ ਲਓ ਕਿੰਨੀ ਰੁਲੀ ਹੈ, ਕਿੰਨੇ ਕੱਟ ਲੱਗ ਲੱਗ ਕੇ ਤੁਲੀ ਹੈ, ਕਿਵੇਂ ਲੁੱਟ ਹੋਈ ਹੈ ਕਿਸਾਨ ਦੀ। ਜੇ ਕਿਸਾਨ ਆਪਦੀਆਂ ਮੰਗਾਂ ਮੰਗਦੇ ਨੇ ਤਾਂ ਉਹਨਾਂ ਨੂੰ ਪਤਾ ਨਹੀਂ ਕੀ ਕੁਛ ਰੰਗ ਬਰੰਗੇ ਨਾਵਾਂ ਦੇ ਨਾਲ ਸੱਤਾ ਧਿਰ ਵੱਲੋਂ ਗਿਣਿਆ ਜਾਂਦਾ ਵੀ ਇਹ ਤਾਂ ਜੀ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਇਹ ਜੀ ਫਲਾਣੇ ਢਿੰਗੜੇ, ਪਤਾ ਨਹੀਂ ਕੀ ਕੁਛ ਕਿਹਾ ਜਾਂਦਾ। ਪਰ ਕਿਸਾਨ ਦੇਸ਼ ਦੇ ਕਈ ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ ਭੁੱਖ ਹੜਤਾਲ ਦੇ ਉੱਤੇ, ਜੋ ਕਿ ਜਗਜੀਤ ਸਿੰਘ ਜੀ ਡੱਲੇਵਾਲ ਬੈਠੇ ਨੇ। ਸਾਨੂੰ ਸਾਰੇ ਹੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ, ਭਾਈ ਸਾਰੇ ਦੇਸ਼ ਦੇ ਲੋਕਾਂ ਨੂੰ ਇਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਜੇਕਰ ਸਾਡੇ ਦੇਸ਼ ਦੀ ਕਿਸਾਨੀ ਬਰਬਾਦ ਹੋ ਗਈ, ਜੇਕਰ ਸਾਡੇ ਦੇਸ਼ ਦੀ ਜਵਾਨੀ ਬਰਬਾਦ ਹੋ ਗਈ, ਤਾਂ ਫਿਰ ਇਹ ਦੇਸ਼ ਨੂੰ ਸਾਂਭੂਗਾ ਕੌਣ ਭਾਈ? ਕੌਣ ਸਾਂਭੂ, ਕੌਣ ਚਲਾਊਗਾ? ਜੇ ਆਹੀ ਹਾਲਾਤ ਰਹੇ ਆਉਣ ਵਾਲੇ ਸਮੇਂ 'ਚ ਨਾ ਕੋਈ ਜਵਾਨ ਰਹਿਣਾ, ਨਾ ਕਿਸਾਨ ਰਹਿਣਾ। ਜਦੋਂ ਕਮਾਈ ਕਰਨ ਵਾਲੇ, ਅੰਨ ਉਗਾਉਣ ਵਾਲੇ ਕਿਸਾਨ ਨਾ ਰਹੇ, ਦੇਸ਼ ਦੀਆਂ ਬਾਰਡਰਾਂ ਦੀ ਰਾਖੀ ਕਰਨ ਵਾਲੇ ਜਵਾਨ ਨਾ ਰਹੇ, ਤਾਂ ਫਿਰ ਇਹ ਦੇਸ਼ ਦਾ ਕੀ ਹਾਲ ਹੋਣਾ ਭਾਈ?
ਇਹ ਦੋ ਚਾਰ ਘਰਾਣਿਆਂ ਨੂੰ ਸਾਰਾ ਪੈਸਾ ਦੇ ਕੇ, ਸਾਰੀਆਂ ਜਾਇਦਾਦਾਂ ਦੇ ਕੇ ਤਾਂ ਕੰਮ ਚੱਲਣਾ ਨਹੀਂ। ਇਹ ਜਿਹੜਾ ਦੇਸ਼ ਹੁੰਦਾ, ਤਰੱਕੀ ਤਾਂ ਕਰਦਾ ਹੁੰਦਾ ਹੈ, ਖੁਸ਼ਹਾਲ ਤਾਂ ਹੁੰਦਾ ਹੁੰਦਾ ਹੈ ਵੀ ਜੇਕਰ ਦੇਸ਼ ਦੇ ਸਾਰੇ ਲੋਕ ਖੁਸ਼ਹਾਲ ਹੋਣ, ਸਾਰੇ ਰੱਜ ਕੇ ਰੋਟੀ ਖਾਂਦੇ ਹੋਣ, ਸਾਰਿਆਂ ਨੂੰ ਕੰਮ ਮਿਲਦਾ ਹੋਵੇ, ਤੇ ਫਿਰ ਤਾਂ ਇਹ ਹੁੰਦਾ ਦੇਸ਼ ਖੁਸ਼ਹਾਲ, ਤਰੱਕੀ ਜਿਹੜੇ ਕਹਿੰਦੇ ਹੁੰਦੇ ਆ। ਜੇ ਪੰਜ ਚਾਰ ਪਰਿਵਾਰਾਂ ਕੋਲੇ ਸਾਰੇ ਦੇਸ਼ ਦਾ ਪੈਸਾ ਧਨ ਇਕੱਠਾ ਹੋ ਜਾਵੇ, ਸਾਰੀਆਂ ਜਾਇਦਾਦਾਂ ਦੇ ਮਾਲਕ ਉਹੀ ਬਣ ਜਾਣ, ਤਾਂ ਫਿਰ ਦੂਜੇ ਕੀ ਬਣ ਗਏ ਭਾਈ? ਦੂਜਿਆਂ ਦੇ ਪੱਲੇ ਤਾਂ ਕੁਛ ਨਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਕਿਸਾਨੀ ਅੰਦੋਲਨ ਦਾ ਜਿਹੜਾ ਉਹ ਪੂਰਾ ਪੂਰਾ ਸਾਥ ਦੇਣਾ ਚਾਹੀਦਾ ਹੈ। ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਆਪਸੀ ਰੋਸੇ ਰੂਸੇ ਛੱਡ ਕੇ, ਆਪਸੀ ਰੋਸੇ ਛੱਡ ਕੇ ਭਾਈ ਸਾਰੇ ਜਾਣੇ ਇਕੱਠੇ ਹੋ ਕੇ ਸਰਕਾਰ ਦੇ ਥੋੜ੍ਹਾ ਜਿਹਾ ਸਰਕਾਰ ਨੂੰ ਯਾਦ ਕਰਾਓ ਇਕੱਠੇ ਹੋ ਕੇ ਵੀ ਭਾਈ ਅਸੀਂ ਜਿਉਂਦੇ ਹਾਂ ਹਜੇ, ਸਾਰੇ ਇਕੱਠੇ ਹਾਂ, ਸਾਡੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮੰਨੋ ਤੇ ਨਹੀਂ ਸੰਘਰਸ਼ ਹੋਰ ਤੇਜ਼ ਹੋਊਗਾ। ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।